ਨਾਮ ਹਰਜਸ ਕੌਰ ਆ, ਮੈਂ ਕਪੂਰਥਲਾ ਤੋਂ। ਤੇ ਮੇਰੇ ਵੀ ਸਿਰ ਦੇ ਵਿੱਚ ਜਾਣੀ ਕਿ ਮੇਰੇ ਸਿਰ ਦੇ ਵਿੱਚ ਪ੍ਰੋਬਲਮ ਸੀਗੀ ਬਹੁਤ ਵੱਡੀ, ਤੇ ਮੇਰੇ ਦੋ ਹਜ਼ਾਰ ਦੋ ਦੇ ਵਿੱਚ ਉਹ ਲੱਗ ਗਿਆ, ਮਤਲਬ ਪੱਖਾ ਲੱਗਿਆ ਸੀਗਾ ਚੱਲਦਾ, ਰਿਸ਼ਤੇਦਾਰੀ 'ਚ ਗਏ ਸੀਗੇ ਜਗਾਧਰੀ, ਉੱਥੇ ਮੇਰੇ ਪੱਖਾ ਵੱਜਿਆ ਸੀਗਾ ਜੀ। ਤੇ ਉਹ ਪੱਖਾ ਵੱਜਣ ਦੇ ਨਾਲ ਜਦ ਤਾਂ ਅਸੀਂ ਜਦ ਵੀ ਕਦੇ ਬਹੁਤਾ ਜ਼ਿਆਦਾ ਜਾਣੀ ਕਿ ਨਹੀਂ ਧਿਆਨ ਦਿੱਤਾ ਹੈਗਾ, ਤੇ ਫਿਰ ਕੁਛ ਸਾਲਾਂ ਬਾਅਦ ਜਾਣੀ ਕਿ ਅਠਾਰਾਂ ਦੇ ਵਿੱਚ ਆ ਕੇ ਮੇਰੇ ਬਹੁਤ ਵੱਡੀ ਪ੍ਰੋਬਲਮ ਬਣ ਗਈ ਉਹਦੀ। ਤੇ ਹੁਣ ਆ ਮੇਰਾ ਖਿਆਲ ਤਿੰਨ ਪਤਾ ਹੋਊਗਾ ਜਿਹੜਾ ਬਣ ਗਿਆ ਪੀੜਾ ਜਾਂ ਮੇਰੇ ਸਿਰ ਦੇ ਵਿੱਚ। ਤੇ ਜਾਣੀ ਕਿ ਬੇਟੇ ਆਪ ਵੀ ਵੈਦ ਸੀਗੇ, ਇਹਨਾਂ ਨੇ ਵੀ ਬੜਾ ਮਤਲਬ ਕਿ ਵੀ ਜ਼ੋਰ ਲਾਇਆ, ਹਰ ਇੱਕ ਕੋਈ ਆਪਣਾ ਕਰਦੇ ਹੀ ਆ ਹੁਣ ਤੋੜ। ਤੇ ਫਿਰ ਅਸੀਂ ਨੇ ਨਾ ਕਪੂਰਥਲੇ ਛੱਡਿਆ ਕੋਈ ਹਸਪੀਟਲ, ਨਾ ਜਲੰਧਰ ਦੇ ਵਿੱਚ, ਤੇ ਜਿੱਥੇ ਕੋਈ ਦੱਸਦਾ ਸੀ ਉੱਥੇ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਸੀ ਬੰਦਾ ਮੇਰਾ। ਤੇ ਫਿਰ ਜਾਣੀ ਕਿ ਜਿੰਨੇ ਵੀ ਟੈਸਟ ਹੁੰਦੇ ਤੇ ਅਲੱਗ-ਅਲੱਗ ਸਾਰੇ ਦੱਸਦੇ ਸੀ ਵੀ ਇਹਨਾਂ ਦੇ ਮਾਤਾ ਜੀ ਦੇ ਵੀ ਮਤਲਬ ਕਿ ਵੀ ਜਿਹੜਾ ਕਲੌੜ ਜੰਮ ਗਿਆ ਵੀ ਉਹ ਮਤਲਬ ਕਿ ਇੱਕੋ ਪੇੜਾ ਜਿਹਾ ਬਣ ਗਿਆ, ਵੀ ਜਿੱਧਰਲੇ ਪਾਸੇ ਉਹ ਮਤਲਬ ਕਿ ਜੇ ਮੈਂ ਇੱਦਾਂ ਸੌਂਦੀ ਸੀਗੀ ਸਿੱਧੀ ਤਾਂ ਪਿੱਛੇ ਨੂੰ ਡਿੱਗ ਜਾਂਦਾ, ਜੇ ਮੱਥਾ ਟੇਕਦੇ ਤਾਂ ਮੂਹਰੇ ਨੂੰ ਡਿੱਗ ਜਾਂਦਾ ਸੀਗਾ, ਜਾਣੀ ਕਿ ਉਹ ਇਸ ਤਰ੍ਹਾਂ ਮਤਲਬ ਕਿ ਰਹਿੰਦਾ ਸੀਗਾ, ਜਿੱਧਰ ਨੂੰ ਹੋ ਜਾਂਦੇ ਤਾਂ ਉੱਧਰ ਉਸੇ ਪਾਸਾ ਜਾਣੀ ਕਿ ਗਾਲ ਦਿੰਦਾ ਸੀਗਾ, ਉਹ ਇਹੋ ਜਿਹਾ ਪੇੜਾ ਬਣ ਗਿਆ ਸੀਗਾ। ਤੇ ਫਿਰ ਜਾਣੀ ਕਿ ਫਿਰ ਸਾਰੇ ਪਾਸਿਆਂ ਜਦੋਂ ਜਾਣੀ ਕਿ ਜਵਾਬ ਸੀਗਾ, ਫਿਰ ਵੀ ਚਲੋ ਘਰੇ ਹੁਣ ਸੇਵਾ ਹੀ ਕਰ ਲੈਂਦੇ ਹਾਂ, ਤੇ ਲਾਹੌਰ ਤੌਰ ਕਰਦੇ ਰਹੇ। ਫਿਰ ਬੇਟੇ ਮੇਰੇ ਨੂੰ ਪਤਾ ਲੱਗਿਆ ਬੋਡੀ ਸਰਵਿਸ ਦਾ ਵੀ ਇੱਕ ਬੋਡੀ ਸਰਵਿਸ, ਚਲੋ ਇਹ ਤੁਸੀਂ ਲੈ ਕੇ ਵੇਖੋ, ਇਹਨਾਂ ਨੂੰ ਵੀ ਪਤਾ ਨਹੀਂ ਕਿੱਦਾਂ ਮਿਲਿਆ, ਮੈਨੂੰ ਇੰਨੀ ਪਤਾ ਨਹੀਂ, ਬੇਟੇ ਦੱਸੂਗਾ। ਤੇ ਫਿਰ ਉਹ ਬੋਡੀ ਸਰਵਿਸ ਚਲੋ ਇਹ ਲੈ ਕੇ ਗਏ, ਯੂਜ਼ ਕੀਤਾ, ਤੇ ਯੂਜ਼ ਕਰਕੇ ਜਾਣੀ ਕਿ ਫਿਰ ਮੈਨੂੰ ਵੀਹਵੇਂ ਦਿਨ ਮੇਰੇ ਐਡੇ ਐਡੇ ਕਲੌੜ ਦੇ ਪੀਸ ਨਿਕਲੇ ਨਾਭੀ ਰੰਗ ਦੇ। ਤੇ ਜਦੋਂ ਉਹਨੂੰ ਮਤਲਬ ਕਿ ਉਹ ਜਾਂ ਟੂਟੀ ਥੱਲੇ ਕਰਦੇ ਸੀਗੇ ਉਹਨੂੰ, ਫਿਰ ਜਦੋਂ ਇੱਦਾਂ ਹੁੰਦਾ ਸਾਰਾ ਬਲੱਡ ਬਣ ਜਾਂਦਾ ਸੀਗਾ, ਉਹ ਬਿਲਕੁਲ ਨਾਭੀ ਰੰਗ ਦੇ। ਜਦੋਂ ਮੈਂ ਉਹਨੂੰ ਫੋੜਦੀ ਸੀ, ਉਹਨੂੰ ਭੰਨਦੀ ਸੀਗੀ, ਫਿਰ ਵਿੱਚੋਂ ਸੁੱਕਾ ਨਿਕਲਦਾ ਹੁੰਦਾ ਬਿਲਕੁਲ ਜਿਵੇਂ ਪੱਥਰ ਹੁੰਦਾ, ਇਹੋ ਜਿਹਾ ਖੂਨ ਜਾਣੀ ਕਿ ਬਲੱਡ ਮੇਰੇ ਜੰਮਿਆ ਵਾ ਸੀਗਾ। ਤੇ ਫਿਰ ਮੇਰੇ ਕੰਨਾਂ ਥਾਈਂ ਆਉਣ ਲੱਗ ਗਿਆ, ਤੇ ਜਾਂ ਕੰਨਾਂ ਥਾਈਂ ਆਉਣ ਲੱਗ ਗਿਆ, ਮੈਂ ਕਿਹਾ ਬੇਟੇ ਵੀ ਜੇ ਕੰਨਾਂ ਥਾਈਂ ਆਉਣ ਲੱਗ ਜਾਂਦਾ ਨਾ ਬਲੱਡ, ਫਿਰ ਤਾਂ ਮੈਂ ਵੀ ਕੈਂਸਰ ਹੀ ਹੁੰਦਾ ਹੈ, ਵੀ ਹੁਣ ਮੇਰਾ ਸਤਨਾਮ ਹੀ ਹੈ ਫਿਰ ਮੇਰਾ। ਕਹਿੰਦਾ ਨਹੀਂ ਮਾਤਾ ਜੀ, ਵੀ ਹੁਣ ਜਿਹੜਾ ਪਹਿਲਾਂ ਤੁਹਾਡੇ ਉਹ ਸੀਗਾ ਸੁੱਕਾ ਸੀ ਉਹ ਨਿਕਲ ਚੁੱਕਿਆ, ਤੇ ਜਿਹੜਾ ਹੁਣ ਬਾਕੀ ਰਹਿ ਗਿਆ ਜਿਹੜਾ ਕਚਲੂ ਵਗੈਰਾ ਜਿਹੜਾ ਹੁਣ ਜ਼ਖਮ ਨੇ ਵੀ ਉਹ ਤੁਹਾਡੇ ਉਹ ਕੰਨਾਂ ਥਾਈਂ ਆਉਣ ਲੱਗ ਪਿਆ, ਵੀ ਤੁਸੀਂ ਘਬਰਾਓ ਨਾ। ਮੈਂ ਤਾਂ ਇੱਕ ਐਡਾ ਬੜਾ ਕੋਟਨ ਦਾ ਲੈ ਕੇ ਉਹ ਲੰਬਾ ਜਿਹਾ ਲਾ ਖਾਸਾ ਭਿਉਂ ਕੇ ਡੱਬੀ ਦੇ ਵਿੱਚ ਪਾ ਕੇ ਰੱਖਦਾ ਇਹਨੂੰ ਦਿਖਾਉਣ ਵਾਸਤੇ। ਤੇ ਜਦ ਆਇਆ ਇਹ ਕਹਿੰਦਾ ਮਾਤਾ ਜੀ ਤੁਸੀਂ ਘਬਰਾਓ ਨਾ, ਵੀ ਤੁਸੀਂ ਠੀਕ ਹੋ ਜਾਓਗੇ। ਹੋਰ ਵੀ ਮੈਨੂੰ ਪ੍ਰੋਬਲਮਾਂ ਬਹੁਤ ਸੀਗੀਆਂ, ਹਾਰਟ ਦੀ ਪ੍ਰੋਬਲਮ ਮੈਨੂੰ ਸੀ, ਕੋਠੇ ਮੈਂ ਚੜ੍ਹ ਨਹੀਂ ਸਕਦੀ ਪੌੜੀ, ਤੇ ਬਾਕੀ ਉਹ ਤਾਂ ਉਹਦੇ ਵਾਸਤੇ ਲੱਤਾ ਨਹੀਂ, ਇਸ ਤਾਂ ਸਿਰ ਵਾਸਤੇ ਲੱਤਾ ਸੀਗਾ। ਤੇ ਫਿਰ ਇੱਕ ਲੇਡੀ ਪ੍ਰੋਬਲਮ ਮੈਨੂੰ ਬਹੁਤ ਵੱਡੀ ਸੀਗੀ, ਜਾਣੀ ਕਿ ਦੋ ਕਿਲੋ ਦੀ ਰਸੌਲੀ ਸੀਗੀ ਮੇਰੇ ਤੇ ਬੱਚੇਦਾਨੀ ਦੇ ਵਿੱਚ, ਉਹ ਵੀ ਜਾਣੀ ਕਿ ਉਹ ਤਾਂ ਆਪਣੇ ਆਪ ਹੀ ਖਣੀ ਕਿੱਧਰ ਨੂੰ ਉੱਡ ਗਈ ਸਾਰੀਆਂ। ਤੇ ਫਿਰ ਮੇਰੇ ਜਾਣੀ ਕਿ ਸਰਵਾਈਕਲ ਵੀ ਹੈਗਾ ਸੀ, ਮੈਨੂੰ ਸਰਵਾਈਕਲ ਸੀਗਾ, ਟਾਈਫਾਇਡ ਮੈਨੂੰ ਕਦੇ ਕਿੰਨੇ ਕੁ ਸਾਲ ਹੋ ਗਏ ਤੇ ਮੈਨੂੰ ਆਪਣੇ ਆਪ ਨੂੰ ਪਤਾ ਹੀ ਨਹੀਂ ਕਿੰਨੇ ਕੁ ਸਾਲ ਹੋ ਗਏ ਟਾਈਫਾਇਡ ਨੂੰ। ਮੇਰਾ ਟਾਈਫਾਇਡ ਨਹੀਂ ਬਿਲਕੁਲ ਵੀ ਹਟਦਾ ਸੀਗਾ ਕਦੇ ਵੀ, ਜਿੰਨਾ ਮਰਜ਼ੀ ਮੈਂ ਉਹ ਕਰ ਲੈਂਦੀ ਸੀਗੀ। ਫਿਰ ਮੈਨੂੰ ਡੇਂਗੂ ਇੱਕ ਵਾਰੀ ਹੁੰਦਾ ਹੀ ਹੁੰਦਾ ਸੀਗਾ ਹਰ ਇੱਕ ਸਾਲ ਦੇ ਵਿੱਚ। ਆਹ ਪੈਕ ਪੀਣ ਦੇ ਨਾਲ ਜਾਣੀ ਕਿ ਮੈਂ ਹੁਣ ਐਨ ਬਿਲਕੁਲ ਨੌ ਪਰ ਨੌ ਹੈ, ਅਠਾਹਠ ਸਾਲ ਦੀ ਮੇਰੀ ਉਮਰ ਹੈ, ਤੇ ਹੁਣ ਮੈਂ ਪੂਰੀ ਦਿਲ ਵੀ ਸਾਰੇ ਕੰਮ ਵੀ ਕਰਦੀ ਹਾਂ, ਸਾਰਾ ਉਹ ਕਰਦੀ, ਝਾੜੂ ਪੋਚਾ, ਮੈਨੂੰ ਕੋਈ ਉਹ ਨਹੀਂ ਹੈਗਾ। ਇੱਕ ਆਹ ਮੈਕ ਤੋਂ ਜ਼ਰੂਰ ਮੈਂ ਕੰਬ ਜਾਂਦੀ ਹਾਂ, ਤੇ ਮੈਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਆ ਮੈਕ ਤੋਂ ਡਾਕਟਰ ਮੈਨੂੰ।
ਆਹ ਨਹੀਂ ਵਰਤਦਾ ਹੈਗਾ ਮੇਰੇ।
ਇਹਨੂੰ ਨੇੜੇ ਕਰੋ ਨਾ ਜੀ, ਕੁਛ ਨਹੀਂ ਕਹਿੰਦਾ ਇਹ, ਆਪਣੀ ਮੈਕ ਆ।
ਇਹ ਤਾਂ ਜਦ ਬੈਗ ਫੜ ਲੈਂਦੀ ਫੇਰ ਐ ਕੰਬਣ ਲੱਗੇ, ਘੋੜੇ ਵਾਂਗ ਘੋੜ ਬਣ ਜਾਂਦਾ ਇਹਨਾਂ ਦੇ।
ਕਿਆ ਬਾਤ ਹੈ ਜੀ, ਕਲੈਪਿੰਗ ਕਰ ਦਿਆਂਗੇ ਮਾਤਾ ਜੀ ਵਾਸਤੇ। ਹਾਂਜੀ, ਨੈਕਸਟ ਟਾਈਮ। Khalsa Waheguru ji.